ਅੱਜ ਤੁਹਾਡਾ ਸਾਰਿਆਂ ਦਾ মিডিਆ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਜਿਹੜਾ ਤੁਸੀਂ ਪਹੁੰਚੇ ਹੋ ਅੱਜ ਹਲਕਾ ਗੜਸ਼ੰਕਰ ਦੇ ਲਈ ਮੈਂ ਸਮਝਦਾ ਕਿ ਬੜਾ ਇਤਿਹਾਸਕ ਦਿਨ ਹੈ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਹਲਕਾ ਗੜਸ਼ੰਕਰ ਤੋਂ ਸਾਡੇ ਵੱਖ-ਵੱਖ ਪਾਰਟੀਆਂ ਤੋਂ ਵੱਖ-ਵੱਖ ਅਹੁਦੇਦਾਰ ਸਹਿਬਾਨ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ ਮੈਂ ਸਾਰੇ ਜੀ ਆਖਦਾ ਅੱਜ ਇਹਨਾਂ ਸਾਰਿਆਂ ਨੇ ਸਾਡੇ ਸਾਥੀਆਂ ਨੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਜੋ 2 ਸਾਲ ਦੇ ਕੰਮਕਾਰ ਹੈ ਉਹਨਾਂ ਤੇ ਮੋਹਰ ਲਾਈ ਹੈ ਉਹਨਾਂ ਨੂੰ ਸ਼ਾਬਾਸ਼ ਦਿੱਤੀ ਹੈ ਕਿ ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਜੋ ਗਰੰਟੀਆਂ ਦਿੱਤੀਆਂ ਸਨ ਉਹਦੇ ਉੱਤੇ ਜਿਹੜਾ ਆ ਬਾ ਕਮਾਲ ਕੰਮ ਕੀਤਾ ਔਰ ਹਲਕਾ ਗੜਸ਼ੰਕਰ ਦੇ ਵਿੱਚ ਵੀ ਉਹਨਾਂ ਨੇ ਵਿਕਾਸ ਦੇ ਪੱਖੋਂ ਕਿਸੇ ਕਿਸਰ ਦੀ ਜਿਹੜੀ ਹੈ ਕਿਸੇ ਵੀ ਕਿਸਮ ਦੀ ਜਿਹੜੀ ਕੋਈ ਕਸਰ ਨਹੀਂ ਰੱਖੀ ਹਲਕਾ ਗੜਸ਼ੰਕਰ ਦੇ ਵਿੱਚ ਸਭ ਤੋਂ ਪਹਿਲਾਂ ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉਸ ਤੋਂ ਬਾਅਦ ਜਿਹੜਾ ਆ ਬਾਈਪਾਸ ਨੂੰ ਮਨਜ਼ੂਰੀ ਜਿਹਦਾ ਸਰਵੇ ਦਾ ਕੰਮ ਚੱਲ ਰਿਹਾ ਉਸ ਤੋਂ ਬਾਅਦ ਬਾਈਪਾਸ ਦੇ ਨਾਲ-ਨਾਲ ਸੀਵਰੇਜ ਦਾ ਕੰਮ ਜਿਹੜਾ ਆ ਜਿਹਦਾ 14 ਕਰੋੜ ਦੇ ਪਿੱਛੇ ਅਸੀਂ ਉਦਘਾਟਨ ਕਰਕੇ ਹਟੇ ਆ ਜਿਹੜਾ ਕੰਮ ਬੜੇ ਲੰਮੇ ਸਮੇਂ ਤੋਂ ਪਿਆ ਸੀ ਜਿਹਦੇ ਵਿੱਚ 5.5 ਕਰੋੜ ਦਾ ਇੱਕ ਅਲੱਗ ਜਿਹਦੇ ਵਿੱਚ ਵਾਟਰ ਟ੍ਰੀਟਮੈਂਟ ਪਲਾਂਟ ਦੇ ਨਾਲ-ਨਾਲ ਜਿਹੜਾ ਐਸਟੀਪੀ ਸੀਗਾ ਜਿਹੜਾ ਸੀਵਰੇਜ ਦਾ ਜਿਹੜਾ ਟ੍ਰੀਟ ਕਰਕੇ ਪਾਣੀ ਬਾਹਰ ਕੱਢਣਾ ਸੀ ਉਹਦੀ ਗੱਲ ਔਰ ਮਾਰਪਰਦੇ ਵਿੱਚ ਵੀ ਦੋ ਟਿਊਬਲਾਂ ਦੇ ਨਾਲ ਉੱਥੇ ਸੀਵਰੇਜ ਦੇ ਵਿੱਚ 14 ਕਰੋੜ ਰੁਪਏ ਦੇ ਨਾਲ ਕੰਮ ਗੜਸ਼ੰਕਰ ਹਲਕੇ ਦੇ ਵਿੱਚ ਵੱਖ-ਵੱਖ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੇ ਟਿਊਬਲ ਸਿੰਚਾਈ ਵਾਲੇ ਟਿਊਬਲ ਗੜਸ਼ੰਕਰ ਹਲਕੇ ਦੇ ਵਿੱਚ ਜਿਹੜਾ ਆ ਨਹਿਰ ਦਾ ਜਿਹੜਾ ਪ੍ਰਬੰਧ ਕਰਕੇ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦਿੱਤਾ ਇਹ ਤੋਂ ਇਲਾਵਾ ਹਲਕਾ ਗੜਸ਼ੰਕਰ ਦੇ ਵਿੱਚ ਲਗਭਗ 90% ਲੋਕਾਂ ਦੇ ਜਿਹੜੇ ਬਿਜਲੀ ਦੇ ਬਿੱਲ ਆ ਉਹ ਬਿਲਕੁਲ ਜਿਹੜੇ ਮੁਫਤ ਔਰ ਇਹਦੇ ਨਾਲ ਨਾਲ ਸਕੂਲ ਆਫ ਐਮਿਨਸ ਜਿਹਦੇ ਵਿੱਚ ਕਰੋੜਾਂ ਰੁਪਏ ਸਕੂਲ ਦੇ ਵਿੱਚ ਲੱਗੇ ਜਿੱਥੇ ਸਾਡੇ ਬੱਚਿਆਂ ਨੇ ਪੜ੍ਹਨਾ ਇਸ ਤੋਂ ਇਲਾਵਾ ਅਨੇਕਾਂ ਬਹੁਤ ਲੰਬੀ ਲ ਜਿਨ੍ਹਾਂ ਨੂੰ ਕੰਮ ਦੇਖਦੇ ਹੋਇਆ ਸਾਡੇ ਸਾਰੇ ਸਾਥੀ ਸਹਬਾਨ ਜਿਹੜੇ ਆ ਪਾਰਟੀ ਵਿੱਚ ਸ਼ਾਮਲ ਹੋਏ ਮੈਂ ਇੱਕ ਇੱਕ ਕਰਕੇ ਆਪਦੇ ਨਾਲ ਸਾਰਿਆਂ ਨੂੰ ਰੂਬਰੂ ਕਰਾਂਗਾ ਸਭ ਤੋਂ ਪਹਿਲਾਂ ਸਾਡੇ ਗੜ ਸ਼ੰਕਰ ਦੇ ਨਗਰ ਕੌਂਸਲ ਦੇ ਪ੍ਰਧਾਨ ਤ੍ਰਿੰਬਕਦਤ ਐਰੀ ਜੀ ਜੋ ਕਿ ਪਿਛਲੇ ਲਗਭਗ 52 ਸਾਲ ਤੋਂ ਕਾਂਗਰਸ ਦੇ ਵਿੱਚ ਸੇਵਾ ਕਰ ਰਹੇ ਸਨ ਜਿਨ੍ਹਾਂ ਦੀ ਸਾਨੇ ਸੀਨੀਅਰ ਸਿਟੀਜ਼ਨ ਹੈ 72 ਸਾਲ ਇਹਨਾਂ ਦੀ ਉਮਰ ਹੈ ਔਰ 52 ਸਾਲ ਇਹਨਾਂ ਨੇ ਕਾਂਗਰਸ ਦੇ ਵਿੱਚ ਸੇਵਾ ਕੀਤੀ ਹੈ ਅੱਜ ਆਮ ਆਦੀ ਪਾਰਟੀ ਵਿੱਚ ਸ਼ਾਮਲ ਹੋਇਆ ਮੈਂ ਜੀ ਆਖਦਾ ਉਹਨਾਂ ਦੇ ਨਾਲੇ ਮੇਰੇ ਕੱਬੇ ਪਾਸੇ ਮੇਰੇ ਭੈਣ ਜੀ ਸਰਬਜੀਤ ਕੌਰ ਜੀ ਜੋ ਕਿ ਬਲਕ ਸੰਤੀ ਦੇ ਮੌਜੂਦਾ ਚੇਅਰਮੈਨ ਨੇ ਹਲਕਾ ਗਰਸ਼ਣ ਕਰਤੋਂ ਤੇ ਉਹਨਾਂ ਦੇ ਨਾਲ ਹੀ ਮੇਰੇ ਭੈਣ ਜੀ ਪ੍ਰਵੀਨ ਜੀ ਜੋ ਕਿ ਕਾਉਂਸਲਰ ਨੇ ਗਰਸ਼ਣ ਕਰਤੋਂ ਐਮ ਸੀ ਸਾਹਿਬਾਨ ਨੇ ਔਰ ਨਾਲ ਹੀ ਸੋਮਨਾਥ ਬੰਗੜ ਜੀ ਜੋ ਕਿ 2017 ਤੋਂ ਹੀ ਸਾਡੀ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੇ ਚੱਲ ਰਹੇ ਨੇ ਜਿਨ੍ਹਾਂ ਨੂੰ ਕਿ ਪਾਰਟੀ ਨੇ ਵਪਾਰ ਮੰਡਲ ਦੇ ਜ਼ਿਲ੍ਹਾ ਪ੍ਰਧਾਨ ਦੀ ਵੀ ਡਿਊਟੀ ਨਿਭਾਈ ਹੈ ਔਰ ਇਹਦੇ ਨਾਲ ਹੀ ਜਿਹੜੇ ਸਾਡੇ ਮਾਲਪੜ ਤੋਂ ਬਲਵੀਰ ਸਿੰਘ ਢਿੱਲੋਂ ਸਾਹਿਬ ਦੇ ਫਾਦਰ ਸਾਹਿਬ ਨੇ ਅਜਮੇਰ ਸਿੰਘ ਢਿੱਲੋਂ ਸਾਹਿਬ ਜਿਨ੍ਹਾਂ ਨੇ ਕਿ ਸਬਜ਼ੀ ਮੰਡੀ ਦੀ ਵੀ ਜਿਹੜੀ ਹੈ ਪ੍ਰਧਾਨਗੀ ਦਾ ਨਾਲ ਨਵਾਜਿਆ ਗਿਆ ਆਲ ਜੱਟ ਮਹਾਸਭਾ ਆਲ ਇੰਡੀਆ ਜਿਹੜੀ ਹੈ ਉਹਨਾਂ ਦੇ ਵੀ ਬਲਬੀਰ ਸਿੰਘ ਜਿਹੜੇ ਆ ਜ਼ਿਲ੍ਹਾ ਦੇ ਪ੍ਰਧਾਨ ਨੇ ਔਰ ਸੀਨੀਅਰ ਮੀਤ ਪ੍ਰਧਾਨ ਨੇ ਅਜਮੇਰ ਸਿੰਘ ਜੀ ਜਿਹੜੇ ਕਾਂਗਰਸ ਦੇ ਉਹਨਾਂ ਦੇ ਨਾਲ ਸਾਡੇ ਇੱਕ ਵਾਰ ਇਹਨਾਂ ਦੇ ਵਾਈਫ ਐਮਸੀ ਰਹੇ ਨੇ ਇੱਕ ਵਾਰ ਖੁਦ ਐਮਸੀ ਰਹੇ ਨੇ ਪਰਨਜੀਤ ਜੀ ਜੋ ਕਿ ਗੁਰਚੰਦਰ ਦੇ ਵਜੇ ਵੀ ਕਾਂਗਰਸ ਤੋਂ ਸੇਵਾ ਨਿਭਾ ਚੁੱਕੇ ਨੇ ਔਰ ਨਾਲ ਸਰਦਾ ਕੁਲਦੀਪ ਸਿੰਘ ਇਹ ਵੀ ਪਿੰਡ ਚੱਕ ਸਿੰਘ ਤੋਂ ਸਾਡੇ ਜਿਹੜੇ ਸਰਪੰਚ ਸਾਹਿਬ ਨੇ ਨਾਲ ਹੀ ਤਿੰਨ ਵਾਰ ਦੇ ਸਾਡੇ ਬਲਾਕ ਸਮਤੀ ਦੇ ਮੈਂਬਰ ਨੇ ਕੇਵਲ ਜੀ ਪਿੰਡ ਬਿਰੜੋਂ ਰਾਮਪੁਰ ਬਿਰੜੋਂ ਤੋਂ ਹੁਣ ਇਹਨਾਂ ਨੇ ਵੀ ਅੱਜ 32 ਸਾਲ ਜਿਹੜੀ ਹੈ ਕਾਂਗਰਸ ਦੇ ਵਿੱਚ ਸੇਵਾ ਕੀਤੀ ਹੈ ਆਜਮਾ ਦੀ ਪਾਰਟੀ ਵਿੱਚ ਸ਼ਾਮਲ ਹੋਏ ਨੇ ਨਾਲ ਜਿਹੜੇ ਆਪਣੇ ਥੋੜਾ ਅੱਗੇ ਆਓ ਪਰਮੇਸ਼ਵਰ ਜੀ ਤੁਸੀਂ ਚਿਹਰਾ ਲੈਣੇ ਸਿਵਾ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਨੇ ਰਮੇਸ਼ਵਰ ਸਿੰਘ ਜੀ ਜਿਹੜੇ ਕਿ ਕਾਂਗਰਸ ਦੇ ਚੋਣ ਨਿਸ਼ਾਨ ਤੇ ਜਿੱਤੇ ਸਨ ਇਹਨਾਂ ਨੇ ਵੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ ਨਾਲ ਸਾਡੇ ਅੱਗੇ ਕਿਹਾ ਜੋ ਦੇਖਦਾ ਰੂਗਾ ਕੋਈ ਮਿਸਰ ਹੋ ਜੀ ਸਰਜੀਤ ਸਿੰਘ ਜੀ ਤੇ ਨਾਲ ਬੰਟੀ ਤਨੇਜਾ ਜੀ ਜੋ ਕਿ ਗਰਸ਼ੰਕਰ ਦੇ ਵਿੱਚ ਸ਼ਹਿਰੀ ਪ੍ਰਧਾਨ ਰਹੇ ਨੇ ਕਾਂਗਰਸ ਦੇ ਔਰ ਉਹਨਾਂ ਦੇ ਨਾਲ ਲਖਵੀਰ ਸਿੰਘ ਬਿੱਲਾ ਜੀ ਜੋ ਕਿ ਜੂਸ ਵਿੱਚ ਕਾਫੀ ਸਮੇਂ ਤੋਂ ਜਿਹੜਾ ਆਪਣੀ ਸੇਵਾ ਇਲਾਕੇ ਦੇ ਵਿੱਚ ਨਿਭਾਰੇ ਨੇ ਉਹਨਾਂ ਦੇ ਨਾਲ ਜਕੇ ਜੀ ਜਿਹੜੇ ਕਿ 2007 ਦੇ ਵਿੱਚ ਐਮਐਲਏ ਦਾ ਇਲੈਕਸ਼ਨ ਵੀ ਜਿਨ੍ਹਾਂ ਨੇ ਸ਼ਿਵਸੇਨਾ ਪਾਰਟੀ ਵੱਲੋਂ ਲੜਿਆ ਔਰ ਇਹਨਾਂ ਦੇ ਨਾਲ ਨਾਲ ਸਾਡੇ ਦਾਣਾ ਮੰਡੀ ਤੋਂ ਪ੍ਰਧਾਨ ਨੇ ਸਾਡੇ ਪਿੱਛੇ ਅੱਗੇ ਕਰੋ ਸਰ ਜੀ ਤੁਹਾਨੂੰ ਤੁਹਾਡਾ ਕਰਤਾਨ ਹੋ ਗਿਆ ਜੀ ਹੋ ਗਿਆ ਤਲਿੰਕਾ ਜੀ ਕਿੱਧਰ ਨੇ ਬੱਲੇਪਾਸ ਬੱਲੇਪਾਸ ਬੋਬੀ ਜੀ ਨੇ ਪਿੰਡ ਬਿਰੜੋਂ ਤੋਂ ਤੇ ਇਹਨਾਂ ਦੇ ਨਾਲ-ਨਾਲ ਸਾਡੇ ਹਰਮੇਸ਼ਪੁਰ ਜੀ ਹਰਮੇਸ਼ ਜੀ ਹਰਮੇਸ਼ ਸਿੰਘ ਜੀ ਪਿੰਡ ਰਾਮਪੁਰ ਤੋਂ ਮੌਜੂਦਾ ਸਰਪੰਚ ਨੇ ਔਰ ਨਾਲ ਹੇਮਰਾਜ ਜੀ ਜਿਹੜੇ ਕਿ ਪਿੰਡ ਬਿਰੜੋਂ ਤੋਂ ਮੌਜੂਦਾ ਸਰਪੰਚ ਨੇ ਔਰ ਬਲਵੀਰ ਸਿੰਘ ਢੱਲੋਂ ਸਾਹਿਬ ਦੇ ਨਾਲ ਮੈਂ ਤੁਹਾਡਾ ਰੂਬਰੂ ਕਰਵਾਇ ਦਿੱਤਾ ਹੈ ਕਿਰਪਾਲ ਪਾਲਾ ਜੀ ਜੋ ਕਿ ਸਾਡੇ ਗੜਸ਼ੰਕਰ ਦੇ ਨਗਰ ਕੌਂਸਲ ਦੇ ਮੈਂਬਰ ਨੇ ਔਰ ਨਾਲ ਸਾਡੇ ਅਮਰੀਕ ਸਿੰਘ ਜੀ ਜਿਨ੍ਹਾਂ ਦੇ ਕਿ ਮਦਰ ਗੜਸ਼ੰਕਰ ਤੋਂ ਸ਼ਿਲਾਦੇਵੀ ਜੀ ਕਾਉਂਸਲਰ ਨੇ ਅ ਜਿਨਾਂ ਨੇ ਵੀ ਆਮਾਦੀ ਪਾਰਟੀ ਨੂੰ ਸਮਰਥਨ ਦਿੱਤਾ ਹੈ ਇਹਨਾਂ ਨਾਲ ਲੰਬੜਦਾਰ ਜੀ ਸਾਡੇ ਹਰਿੰਦਰ ਸਿੰਘ ਮਾਨ ਜੋ ਕਿ ਆਪ ਖੁਦ ਕਾਉਂਸਲਰ ਰਹੇ ਨੇ ਇਹਨਾਂ ਦੇ ਭਾਈ ਵੀ ਜਸਵਿੰਦਰ ਕੌਰ ਜੀ ਜੋ ਕਿ ਗੜਸ਼ੰਕਰ ਤੋਂ ਕਾਉਂਸਲਰ ਨੇ ਔਰ ਇਹਨਾਂ ਦਾ ਦੀਪਕ ਐਮਸੀ ਜੀ ਜਿਨ੍ਹਾਂ ਨੇ ਕਿ ਕਰੋਨਾ ਕਾਲ ਦੇ ਵਿੱਚ ਵੀ ਲੋਕਾਂ ਦੀ ਬਾਹ ਫੜੀ ਔਰ ਲੋਕਾਂ ਨੇ ਇਹਨਾਂ ਨੂੰ ਜਿਹੜਾ ਵੱਡੇ ਮਰਜੰਦੇ ਨਾਲ ਗੜਸ਼ੰਕਰ ਦੇ ਵਿੱਚ ਨਗਰ ਕਾਉਂਸਲ ਦੇ ਵਿੱਚ ਭੇਜਿਆ ਸਾਡੇ ਵੀਰ ਦੀਪਕ ਠੇਕੇਦਾਰ ਜੀ ਔਰ ਇਹਨਾਂ ਦੇ ਨਾਲ ਸੁਮਿਤ ਸੋਨੀ ਜੀ ਜਿਹੜੇ ਕਿ ਸਾਡੇ ਕਾਉਂਸਲਰ ਨੇ ਇਹ ਵੀ ਬਾਅਦ ਨੰਬਰ 4 ਗੜਸ਼ੰਕਰ ਤੋਂ ਨਰੇ ਸਾਡੇ ਹਰਪ੍ਰੀਤ ਜੀ ਹਰਪ੍ਰੀਤ ਸਿੰਘ ਜੀ ਜਿਹੜੇ ਕਿ ਪੇਸ਼ੇਵਜੋਂ ਵਕੀਲ ਨੇ ਔਰ ਗੜਸ਼ੰਕਰ ਤੋਂ ਕਾਉਂਸਲਰ ਨੇ ਔਰ ਨਾਲ ਹੀ ਸਾਡੇ ਜਿਹੜੇ ਮਾਲਪੁਰ ਗੜਸ਼ੰਕਰ ਦੇ ਜੋ ਵਪਾਰ ਮੰਡਲ ਜਿਹੜਾ ਆ ਉਹਦੇ ਪ੍ਰਧਾਨ ਰਹੇ ਨੇ ਸ਼੍ਰੋਮਣੀ ਕਾਲੀਦਲ ਦੇ ਵਾਲੀਆ ਸਾਹਿਬ ਅੱਜ ਸਾਡੇ ਸਾਰੇ ਸਾਥੀਆਂ ਨੇ ਜਿਹੜਾ ਆ ਆਮ ਆਦੀ ਪਾਰਟੀ ਸ਼ਾਮਲ ਹੋਏ ਮੈਂ ਸਾਰਿਆਂ ਨੂੰ ਜੀ ਆਖਦਾ ਸਵਾਗਤ ਆਖਦਾ ਔਰ ਇਹਨਾਂ ਨਾਲ ਵਾਅਦਾ ਕਰਦਾ ਜਿਨ੍ਹਾਂ ਹੱਕਾਂ ਹਕੂਕਾਂ ਦੇ ਜਿਨ੍ਹਾਂ ਉਮੀਦਾਂ ਦੇ ਲਈ ਕਿ ਪੰਜਾਬ ਦਾ ਭੱਲਾ ਹੋਵੇ ਹਲਕਾ ਗੜਸ਼ੰਕਰ ਦਾ ਜਿਹੜਾ ਵਿਕਾਸ ਹੋਵੇ ਜਿਹੜੀਆਂ ਉਮੀਦਵਾਰਾਂ ਨੂੰ ਲੈ ਕੇ ਮੇਰੇ ਸਾਥੀ ਸ਼ਾਮਲ ਹੋਏ ਐ ਮੈਂ ਸਾਰਿਆਂ ਨੂੰ ਜੀ ਆਖਦਾ ਔਰ ਇਹਨਾਂ ਨੂੰ ਵਾਅਦਾ ਕਰਦਾ ਕਿ ਜਿਹੜੀਆਂ ਉਮੀਦਵਾਰਾਂ ਨੂੰ ਲੈ ਕੇ ਸ਼ਾਮਲ ਹੋਏ ਉਹਨਾਂ ਦੇ ਪਰ ਖਰੇ ਉਤਰਾਂਗੇ ਔਰ ਸਾਰਿਆਂ ਨੂੰ ਪ੍ਰਣ ਕੀਤਾ ਕਿ ਮਾਨਯੋਗ ਮਾਲਬਿੰਦਰ ਕੰਗਸ ਸਾਹਿਬ ਜਿਨ੍ਹਾਂ ਨੂੰ ਕਿ ਪਾਰਟੀ ਨੇ ਹਲਕਾ ਲੋਕ ਸਭਾ ਸ਼੍ਰੀਨੰਦਪੁਰ ਸਾਹਿਬ ਤੋਂ ਉਮੀਦਵਾਰ ਐਲਾਨਿਆ ਵੱਡੇ ਮਾਰਜਿਨ ਦੇ ਨਾਲ ਗੜਸ਼ੰਕਰ ਤੋਂ ਸੀਟ ਜਿਤਾ ਕੇ ਜਿਹੜਾ ਆ ਉਹ ਆਵਾਜ਼ ਦੀ ਪਾਰਟੀ ਦੇ ਵਿੱਚ ਜਿਹੜੀ ਝੋਲੀ ਪਾਵਾਂਗੇ ਔਰ ਲੋਕ ਸਭਾ ਦੇ ਵਿੱਚ ਮਾਲਬਿੰਦਰ ਕੰਗਸ ਸਾਹਿਬ ਨੂੰ ਜਿਹੜਾ ਆ ਆਪਣੇ ਹਲਕੇ ਦੀ ਬਾਜ ਬਣਾ ਕੇ ਭੇਜਾਂਗੇ ਇਹਨਾਂ ਸ਼ਬਦਾਂ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਔਰ ਜਿਹੜੇ ਸਾਥੀ ਸ਼ਾਮਲ ਹੋਏ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਬਹੁਤ ਬਹੁਤ ਵੈਲਕਮ ਫੋਟੋ ਹੋ ਗਈ ਸੇਪ ਚਲੋ ਰੋਗੀ ਸਾਹਿਬ ਮਤਲਬ ਇਹ ਚੋਨਾ ਦੇ ਨਜ਼ਦੀਕ ਸੀ ਕਿਉਂਕਿ ਇਹ ਗਰਡਨ ਨਹੀਂ ਆ ਨਹੀਂ ਪਰ ਇਹ ਕੀ ਕਲੈਕਸ਼ਨ ਦੇ ਨਜ਼ਦੀਕ ਲਾ ਨੂੰ ਇਹ ਚੀਜ਼ਾਂ ਸਾਰੀਆਂ ਪਸੰਦ ਆਈਏ ਇਹ ਉਸ ਤੋਂ ਪਹਿਲਾਂ ਹੀ ਚਰਚਾ ਚੱਲ ਰਹੀ ਸੀ ਨਾਸਟੋਰ ਰਿਪਾਰਟ ਦੇ ਸ਼ਾਮ ਨੂੰ ਸਾਥੀਆਂ ਨੇ ਕਿਉਂਕਿ ਜਦੋਂ ਕਿਤੇ ਕੋਈ ਕੰਮ ਸ਼ੁਰੂ ਹੁੰਦਾ ਜਦੋਂ ਚੋਣਾਂ ਦੀ ਵਾਰੀ ਆਉਂਦੀ ਹੈ ਤੇ ਉਦੋਂ ਲੋਕਾਂ ਨੇ ਮਨ ਬਣਾਉਣਾ ਹੁੰਦਾ ਕਿ ਆਪਾਂ ਕਿਸ ਪਾਰਟੀ ਨੂੰ ਸਮਰਥਨ ਕਰਨਾ ਔਰ ਕਿਹੜੀ ਪਾਰਟੀ ਨੇ ਲੋਕਾਂ ਦੇ ਹੱਕਾਂ ਦੇ ਲਈ ਕੰਮ ਕੀਤਾ ਅੱਜ 2 ਸਾਲ ਦਾ ਕੰਮ ਕਰ ਮੇਰੇ ਸਾਰੇ ਸਾਥੀਆਂ ਨੇ ਦੇਖਿਆ ਔਰ ਪਿਛਲੇ 70 75 ਸਾਲ ਤੋਂ ਜਿਹੜੇ ਕੰਮ ਨਹੀਂ ਹੋਏ ਉਹ ਭਾਵੇਂ ਗੜਸ਼ੰਗ ਦੇ ਵਿੱਚ ਬਾਈਪਾਸ ਦੀ ਗੱਲ ਕਰਦੇ ਆ ਭਾਵੇਂ ਉੱਥੇ ਅਸੀਂ ਸੀਵਰੇਜ ਦੀ ਗੱਲ ਕਰਦੇ ਆ ਜਾਂ ਹੋਰ ਜਿਹੜੇ ਕੰਮ ਹੈ ਉਹ ਅੱਜ ਆਮ ਆਦਮੀ ਪਾਰਟੀ ਨਾਲ ਆਸ ਬੱਜੀ ਹੈ ਕਿ ਉਹ ਕੰਮ ਪੂਰੇ ਹੋਣਗੇ ਅੱਜ ਉਹਨਾਂ ਸਾਰੇ ਕੰਮਾਂ ਨੂੰ ਦੇਖ ਕੇ ਜਿਹੜੇ ਮੇਰੇ ਸਾਥ